ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆਂਗੇ ਪੈਂਟ ਪਲਾਜ਼ੋ ਦੀ। ਬਿਲਕੁਲ ਪਤਲੇ ਨਾਪ ਦੇ ਵਿੱਚ ਪਲਾਜ਼ੋ ਹੈਗਾ ਤੇ ਆਪਾਂ ਤੁਹਾਨੂੰ ਦੱਸਾਂਗੇ ਉਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ, ਕਿਉਂਕਿ ਆਪਣੇ ਕੋਲੇ ਜਿਹੜਾ ਕੱਪੜਾ ਹੈਗਾ ਉਹ ਜਿਸ ਤਰ੍ਹਾਂ ਚਾਰ ਮੀਟਰ ਕੱਪੜਾ ਦੇ ਦਿੰਦੇ ਆ ਲਾਈਨਿੰਗ ਦਾ ਵਿੱਚ, ਨਾਲੇ ਤਾਂ ਪਲਾਜ਼ੋ ਦਾ ਕੱਪੜਾ ਦੇ ਦਿੰਦੇ ਆ ਮੰਨ ਲਓ ਚਾਹੇ ਸਲਵਾਰ ਦਾ, ਨਾਲੇ ਆਪਾਂ ਨੇ ਉਹਦੇ ਵਿੱਚ ਲਾਈਨਿੰਗ ਲਾਉਣੀ ਹੁੰਦੀ ਹੈ ਸ਼ਰਟ ਦੇ ਵਿੱਚ। ਉਹਨੂੰ ਤੁਸੀਂ ਕਿਸ ਤਰ੍ਹਾਂ ਬਿਉਂਤ ਕੇ ਉਹਦੀ ਕਟਿੰਗ ਕਰ ਸਕਦੇ ਹੋਗੇ। ਸਭ ਤੋਂ ਪਹਿਲਾਂ ਜਿਵੇਂ ਆਪਣੇ ਕੋਲੇ ਆ ਕੱਪੜਾ ਹੈਗਾ ਗਾ ਤਿੰਨ ਮੀਟਰ, ਤਿੰਨ ਸਾਢੇ ਤਿੰਨ ਮੀਟਰ ਕੱਪੜਾ ਗਾ, ਵੈਸੇ ਹੁੰਦਾ ਚਾਰ ਮੀਟਰ ਆਉਂਦਾ ਦੇਖੋ ਲਾਈਨਿੰਗ ਦਾ ਕੱਪੜਾ ਇਹ, ਪਰ ਇਹ ਕੱਪੜਾ ਤਿੰਨ ਮੀਟਰ ਦੇ ਵਿੱਚ ਹੀ ਦਿੱਤਾ ਹੋਇਆ, ਤਿੰਨ ਸਵਾ ਤਿੰਨ ਮੀਟਰ ਕੱਪੜਾ ਗਾ ਆਪਣੇ ਕੋਲੇ। ਨਾਲੇ ਤਾਂ ਆਪਾਂ ਇਹਦੇ ਵਿੱਚੋਂ ਸ਼ਰਟ ਤੇ ਲਾਈਨਿੰਗ ਲਗਾਉਣੀ ਹੈਗੀ ਤੇ ਨਾਲੇ ਆਪਾਂ ਇਹਦਾ ਪਲਾਜ਼ੋ ਬਣਾਉਣਾ। ਤੁਸੀਂ ਕਿਸ ਤਰ੍ਹਾਂ ਉਹਨੂੰ ਬਿਉਂਤ ਕੇ ਲਾਈਨਿੰਗ ਵੀ ਲਗਾ ਸਕੋ ਤੇ ਨਾਲੇ ਆਪਣਾ ਜਿਹੜਾ ਪਲਾਜ਼ੋ ਆ ਉਹ ਵੀ ਬਣ ਜੇ, ਕਿਉਂਕਿ ਆਪਾਂ ਪਲਾਜ਼ੋ ਤੇ ਲਾਈਨਿੰਗ ਲਗਾਉਣੀ ਆ ਜਿਹੜੀ ਉਹ ਆਪਾਂ ਲਗਾਵਾਂਗੇ ਕਾਟਨ ਦੇ ਵਿੱਚ। ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਤੁਸੀਂ ਕਿਸ ਤਰ੍ਹਾਂ ਉਹਨੂੰ ਨਾਪਣਾ ਕੱਪੜੇ ਨੂੰ। ਦੇਖੋ, ਜਿਵੇਂ ਆਪਣੇ ਕੋਲੇ ਪਲਾਜ਼ੋ ਦਾ ਸ਼ਰਟ ਦੀ ਲੈਂਥ ਬਿਆਲੀ ਆ, ਆਪਾਂ ਨੂੰ ਪਹਿਲਾਂ ਲੈਂਥ ਚਾਹੀਦੀ ਹੈ ਸਿਰਫ ਸ਼ਰਟ ਦੀ ਤੇ ਘੇਰਾ ਚਾਹੀਦਾਗਾ। ਘੇਰਾ ਬਿਲਕੁਲ ਉਹਨਾਂ ਦਾ ਅਠਾਰਾਂ ਇੰਚ ਹੀ ਹੈ ਸ਼ਰਟ ਦਾ ਘੇਰਾ ਗਾ ਜਿਹੜਾ, ਤੇ ਲੰਬਾਈ ਸ਼ਰਟ ਦੀ ਹੈਗੀ ਹੈ ਬਿਆਲੀ ਇੰਚ, ਤੇ ਪਲਾਜ਼ੋ ਦਾ ਨਾਪ ਆਪਣੇ ਕੋਲੇ ਪੈਂਤੀ ਇੰਚ ਲੰਬਾਈ ਹੈ। ਦੇਖੋ, ਬਾਈ ਇੰਚ ਪੱਟ ਆਪਾਂ ਗੋਲ ਰਾਉਂਡ ਦੇ ਵਿੱਚ ਮਿਣਿਆ ਹੋਇਆ, ਤਾਂ ਆਪਾਂ ਇਹਦੇ ਵਿੱਚ ਦੋ ਇੰਚ ਪਲੱਸ ਕਰਕੇ ਚੌਵੀ ਇੰਚ ਕਰ ਦਾਂਗੇ, ਤਾਂ ਆਪਣਾ ਬਾਰਾਂ ਇੰਚ ਪੱਟ ਰੈਡੀ ਦਾ ਪਾਵਾਂਗੇ ਵੀ ਤਿਆਰ ਆਪਾਂ ਨੇ ਬਾਰਾਂ ਇੰਚ ਥਾਈਜ਼ ਦੇ ਵਿੱਚੋਂ ਰੱਖਣਾਗਾ। ਮੂਹਰੀ ਸਾਢੇ ਛੇ ਇੰਚ ਆ, ਹਿੱਪ ਉਹਨਾਂ ਦੀ ਬੱਤੀ ਇੰਚ ਆ, ਤਾਂ ਆਪਾਂ ਕੀ ਕਰਾਂਗੇ, ਸੋਲਾਂ ਇੰਚ ਜਿਹੜੀ ਬੈਲਟ ਲਗਾਉਣੀ ਆ ਉੱਪਰ, ਹੁੱਕ ਜਿੱਪ ਵਾਲਾ ਪਲਾਜ਼ੋ ਹੋਊਗਾ ਤੇ ਸੋਲਾਂ ਇੰਚ ਆਪਾਂ ਨੇ ਬੈਲਟ ਰੈਡੀ ਲਗਾਉਣੀ ਆ। ਹੁਣ ਆਪਾਂ ਇਹਦੀ ਕਟਿੰਗ ਕਰਨ ਲੱਗਦੇ ਹਾਂ, ਤੁਸੀਂ ਦੇਖੋ। ਮੰਨ ਲਓ ਆਪਣੀ ਸ਼ਰਟ ਦੀ ਲੰਬਾਈ ਬਿਆਲੀ ਇੰਚ ਆ, ਤਾਂ ਆਪਾਂ ਇਸ ਤਰ੍ਹਾਂ ਬਿਆਲੀ ਦੇ ਵਿੱਚ ਦੋ ਡਬਲ ਲੈਂਥਾਂ ਨੂੰ ਉਤਾਰ ਲਾਂਗੇ ਕੱਪੜੇ ਦੇ ਨਾਲੋਂ, ਜਿਹਦੇ ਵਿੱਚੋਂ ਆਪਾਂ ਨਾਲੇ ਤਾਂ ਪਲਾਜ਼ੋ ਉਤਾਰਨਾਗਾ ਤੇ ਨਾਲੇ ਲਾਈਨਿੰਗ ਲਗਾਉਣੀ ਆ। ਆ ਆਪਾਂ ਦੇਖੋ ਬਿਆਲੀ ਇੰਚ ਤੋਂ ਇਸ ਤਰ੍ਹਾਂ ਇਹਨੂੰ ਡਬਲ ਕਰ ਲਾਂਗੇ। ਆ ਦੇਖੋ, ਆਪਣਾ ਨਾਲ ਤਾਂ ਇਹਦੀ ਸ਼ਰਟ ਦੇ ਵਿੱਚੋਂ ਇਨਰ ਲਗਾਵਾਂਗੇ, ਨਾਲੇ ਇਹਦਾ ਪਲਾਜ਼ੋ ਬਣਾਵਾਂਗੇ ਸਵਾ ਤਿੰਨ ਮੀਟਰ ਕੱਪੜੇ ਦੇ ਵਿੱਚ, ਤੇ ਲੈਂਥ ਤੁਹਾਨੂੰ ਆਪਾਂ ਨੇ ਦੱਸ ਹੀ ਦਿੱਤੀ ਫਿਲਹਾਲ। ਦੇਖੋ, ਇਹਨੂੰ ਡਬਲ ਕਰਕੇ ਆਪਾਂ ਨੇ ਇਸ ਤਰ੍ਹਾਂ ਇਹਨੂੰ ਇੱਕ ਵਾਰ ਲੈਂਥ ਉਤਾਰ ਲਾਂਗੇ ਇਹਦੀ। ਤੁਸੀਂ ਕਿਸ ਤਰ੍ਹਾਂ ਉਸ ਕੱਪੜੇ ਨੂੰ ਬਿਉਂਤ ਕੇ ਉਹਦੀ ਕਟਾਈ ਕਰਨੀ ਆ। ਦੇਖੋ, ਆਪਾਂ ਨੇ ਆਹ ਚੀਜ਼ ਪੱਲਾ ਸਾਈਡ ਤੇ ਉਤਾਰਤਾ, ਆਹ ਆਪਣੀਆਂ ਸ਼ਰਟ ਦੀਆਂ ਡਬਲ ਲੈਂਥਾਂ ਨੇਗੀਆਂ। ਹੁਣ ਇਹਨੂੰ ਆਪਾਂ ਕਿਵੇਂ ਉਤਾਰਾਂਗੇ? ਸਭ ਤੋਂ ਪਹਿਲਾਂ ਦੇਖੋ, ਆਪਾਂ ਨੂੰ ਜਿੰਨੀ ਸ਼ਰਟ ਤੇ ਲਾਈਨਿੰਗ ਚਾਹੀਦੀ ਆ ਉਸੇ ਹਿਸਾਬ ਨਾਲ ਉਹਦਾ ਆਪਾਂ ਘੇਰਾ ਕੱਢਾਂਗੇ। ਇਹ ਤੁਹਾਨੂੰ ਹਰ ਵਾਸਤੇ ਨਹੀਂ ਦੱਸ ਰਹੇ ਵੀ ਹਰ ਇੱਕ ਸੂਟ ਦੇ ਤੁਸੀਂ ਇਸ ਤਰ੍ਹਾਂ ਦੀ ਕਟਿੰਗ ਕਰਨੀ ਆ, ਕਿਉਂਕਿ ਕਿਸੇ ਸੂਟ ਦਾ ਥਾਈਜ਼ ਦੇ ਵਿੱਚੋਂ ਉਹਨਾਂ ਦਾ ਨਾਪ ਹੈਵੀ ਹੁੰਦਾ ਪਲਾਜ਼ੋ ਦਾ, ਜਾਂ ਸੂਟ ਦਾ ਨਾਪ ਵੀ ਭਾਰੀ ਹੁੰਦਾ, ਫਿਰ ਦੇਖੋ ਦੋਨੋਂ ਚੀਜ਼ਾਂ ਨਹੀਂ ਮਿਲਦੀਆਂ। ਤਾਂ ਤੁਸੀਂ ਦਰਮਿਆਨੇ ਨਾਪ ਦੇ ਵਿੱਚ ਮੰਨ ਲਓ ਜਿਵੇਂ ਜਿਨ੍ਹਾਂ ਦੇ ਥਾਈਜ਼ ਦੇ ਵਿੱਚੋਂ ਚੌਦਾਂ ਆਉਂਦਾ ਹੋਵੇ, ਹਿੱਪ ਵੀਹ, ਇੱਕੀ, ਬਾਈ ਦੇ ਵਿੱਚ ਆਉਂਦੀ ਹੋਵੇ, ਤਾਂ ਆਰਾਮ ਨਾਲ ਉਹਨਾਂ ਦਾ ਸਾਈਡ ਤੋਂ ਕੀ ਆ ਇੱਕ ਪੱਲਾ ਪਲਾਜ਼ੋ ਦਾ ਉੱਤਰ ਜਾਂਦਾਗਾ। ਉਹ ਤੁਹਾਨੂੰ ਦੱਸਦੇ ਆਪਾਂ ਕਿਸ ਤਰੀਕੇ ਨਾਲ ਉਤਰੂਗਾ। ਜਿਵੇਂ ਮੰਨ ਲਓ ਆਪਾਂ ਨੇ ਅਠਾਰਾਂ ਸਾਢੇ ਅਠਾਰਾਂ ਇਹਦਾ ਹਿੱਪ ਦਾ ਸਾਈਜ਼ ਆ, ਤੁਸੀਂ ਉੱਨੀ ਮੰਨ ਲਓ ਚਾਹੇ, ਆਪਾਂ ਘਟਣਾ ਨਹੀਂ ਚਾਹੀਦਾ ਆਪਣਾ ਲਾਈਨਿੰਗ, ਕਿਉਂਕਿ ਕੱਪੜਾ ਜਿਹੜਾ ਉਹ ਆਪਣਾ ਇਹਨਾਂ ਦਾ ਬਹੁਤ ਹੀ ਪਤਲਾ ਜਾਰਜੱਟ ਦੇ ਵਿੱਚ ਸਟੱਫ ਹੈਗਾ। ਤਾਂ ਆਪਾਂ ਉੱਨੀ ਇੰਚ ਮੰਨ ਕੇ ਚੱਲਦੇ ਆਂ ਵੀ ਆਪਣਾ ਸ਼ਰਟ ਦਾ ਘੇਰਾ ਉੱਨੀ ਇੰਚ ਰੈਡੀ ਆ, ਤਾਂ ਆਪਾਂ ਤਿੰਨ ਦੇਖੋ, ਇਹ ਆਪਣੇ ਫਰੰਟ ਬੈਕ ਵਾਸਤੇ ਸ਼ਰਟ ਦੀ ਲਾਈਨਿੰਗ ਦਾ ਪੱਲਾ ਉਤਰ ਗਿਆ ਦੋਨੋਂ ਦੇ ਫਰੰਟ ਬੈਕ ਤੇ। ਹੁਣ ਆਪਣੇ ਕੋਲੇ ਪੀਸ ਬਚ ਗਿਆ, ਦੇਖੋ ਇਹ ਵਾਲਾ। ਹੁਣ ਤੁਸੀਂ ਇਸ ਤਰੀਕੇ ਨਾਲ ਵੀ ਨਾਪ ਸਕਦੇ ਹੋ, ਨਾਲੇ ਆਪਣੀ ਬਾਜੂ ਦੇ ਵਿੱਚੋਂ ਵੀ ਲਾਈਨਿੰਗ ਨਿਕਲ ਸਕਦੀ ਹੈ ਤੁਹਾਡੀ, ਕਿਉਂਕਿ ਲੈਂਥ ਆਪਣੀ ਪਲਾਜ਼ੋ ਦੀ ਸਿਰਫ ਹੈਗੀ ਆ ਪੈਂਤੀ ਇੰਚ, ਸ਼ਰਟ ਦੀ ਲੈਂਥ ਸੀ ਬਿਆਲੀ ਇੰਚ। ਹੁਣ ਤੁਸੀਂ ਜਿਹੜਾ ਆਹ ਪੱਲਾ ਬਚ ਗਿਆ, ਕਈ ਵਾਰ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੁੰਦਾ, ਦੇਖੋ ਉਹ ਕੀ ਕਰਨਗੇ, ਪੱਲੇ ਤਾਂ ਉਤਾਰ ਲੈਣਗੇ ਪਰ ਇਹਦੇ ਵਿੱਚੋਂ ਪਹਿਲਾਂ ਹੀ ਛੋਟਾ ਫਰੰਟ ਕੱਟ ਦੇਣਗੇ, ਕਿਉਂਕਿ ਛੋਟਾ ਫਰੰਟ ਆਪਾਂ ਨੂੰ ਪੂਰਾ ਪੂਰਾ ਚਾਹੀਦਾ ਹੁੰਦਾ ਜਿੰਨਾ ਆਪਾਂ ਨੇ ਰੈਡੀ ਰੱਖਣਾ ਹੁੰਦਾ। ਜਿਹੜਾ ਪਿਛਲਾ ਪੱਲਾ ਹੁੰਦਾ ਉਹ ਆਪਾਂ ਨੇ ਲੂਜ਼ਿੰਗ ਵਗੈਰਾ ਉਸ ਪੱਲੇ ਦੇ ਵਿੱਚ ਰੱਖਣੀ ਹੁੰਦੀ ਆ, ਤਾਂ ਉਹ ਆਪਾਂ ਕੱਪੜਾ ਵੱਧ ਚਾਹੀਦਾ। ਹੁਣ ਤੁਸੀਂ ਇਸ ਤਰੀਕੇ ਨਾਲ ਜੇ ਤੁਹਾਨੂੰ ਜਾਂਚ ਹੋਊਗੀ, ਪੂਰੀ ਚੰਗੀ ਤਰ੍ਹਾਂ ਜਾਣਕਾਰੀ ਹੋਊਗੀ ਚੀਜ਼ ਬਾਰੇ, ਤਾਂ ਤੁਸੀਂ ਆਸਾਨੀ ਨਾਲ ਉਹਦਾ ਨਾਪ ਪਹਿਲਾਂ ਦੇਖੋਗੇ ਚੰਗੀ ਤਰ੍ਹਾਂ ਵੀ ਇਹਦੇ ਵਿੱਚੋਂ ਪੀਸ ਕੱਢ ਸਕਦੇ ਹੋ ਜਾਂ ਨਹੀਂ। ਹੁਣ ਜਿਵੇਂ ਆਪਾਂ ਨੇ ਇਹਦਾ ਥਾਈ ਦੇ ਵਿੱਚੋਂ ਸਿਰਫ ਬਾਰਾਂ ਇੰਚ ਪਾਉਣਾ ਥਾਈ 'ਚ, ਪਰ ਆਪਣੇ ਕੋਲੇ ਕੱਪੜਾ ਕੀ ਹੈ, ਇਹ ਬਹੁਤ ਜ਼ਿਆਦਾ ਹੈਗਾ, ਵੀਹ ਇੰਚ ਦਾ ਪੀਸ ਪਿਆ ਆਪਣੇ ਕੋਲੇ। ਤਾਂ ਆਪਾਂ ਨੇ ਕੀ ਕਰਨਾ, ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਜਿਹੜਾ ਆਪਣੇ ਕੋਲੇ ਪੂਰਾ ਕੱਪੜਾ ਹੈਗਾ ਗੋਲ, ਦੇਖੋ ਆਹ ਵਾਲਾ ਕੱਪੜਾ ਹੈਗਾ, ਤਾਂ ਇਹਦੇ ਵਿੱਚੋਂ ਆਪਾਂ ਨੇ ਕੀ ਕਰਨਾ, ਪਲਾਜ਼ੋ ਨੂੰ ਫਰੰਟ ਪੀਸ ਕੱਢ ਲੈਣੇ ਆ। ਨਾਲੇ ਤਾਂ ਕੀ ਹੋਊਗਾ, ਆਪਣੀ ਬਾਜੂ ਵਾਸਤੇ ਲਾਈਨਿੰਗ ਬਚ ਜੂਗੀ ਗੋਲ ਸਾਈਡ ਤੋਂ, ਤੇ ਨਾਲੇ ਆਪਣੇ ਫਰੰਟ ਤੇ ਬੈਕ ਆਪਣਾ ਆਰਾਮ ਨਾਲ ਉਸ ਪੀਸ ਦੇ ਨਾਲੋਂ ਉਤਰ ਜੂਗਾ। ਆਪਾਂ ਨੀਚੇ ਉਸੇ ਤਰ੍ਹਾਂ ਫੋਲਡਿੰਗ ਦੇ ਨਿਸ਼ਾਨ ਵਗੈਰਾ ਲਗਾਵਾਂਗੇ ਸਾਰਾ ਕੁਝ। ਨੀਚੇ ਜਿਸ ਤਰ੍ਹਾਂ ਫਿਨਿਸ਼ਿੰਗ ਕਰਕੇ ਉਹਨੂੰ ਚੰਗੀ ਤਰ੍ਹਾਂ ਤੇ ਆਪਾਂ ਫੋਲਡਿੰਗ ਦੇ ਨਿਸ਼ਾਨ ਲਗਾ ਲਾਂਗੇ। ਆ ਦੇਖੋ, ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਨੇ ਫਿਨਿਸ਼ਿੰਗ ਕਰ ਲੈਣੀ ਹੈ ਨੀਚੇ ਤੋਂ। ਤੇ ਆਪਾਂ ਨੇ ਦੇਖੋ ਜਿਵੇਂ ਪਤਲੇ ਨਾਪ ਦੇ ਵਿੱਚ ਬਣਾ ਰਹੇ ਹਾਂ, ਬਿਲਕੁਲ ਆਪਾਂ ਕੋਈ ਜ਼ਿਆਦਾ ਨਹੀਂ, ਆਪਣੇ ਕੋਲੇ ਨਾਪ ਹੈਵੀ ਨਹੀਂ ਹੈਗਾ, ਤਾਂ ਸਿਰਫ ਜਿਹੜੀ ਕੰਨੀ ਤੋਂ ਹੋਊ ਆਪਾਂ ਡੇਢ ਇੰਚ ਸਾਈਡ ਰੱਖਾਂਗੇ ਇਧਰਲੀ ਸਾਈਡ ਤੋਂ। ਮੂਹਰੀ ਆਪਣੀ ਸਾਢੇ ਛੇ ਆ ਤਾਂ ਆਪਾਂ ਨੇ ਸਾਢੇ ਛੇ ਤੇ ਨਿਸ਼ਾਨ ਰੱਖਣਾ, ਕਿਉਂਕਿ ਇਹ ਪ੍ਰੋਪਰ ਜਿੰਨਾ ਆਪਾਂ ਨੂੰ ਚਾਹੀਦਾ ਓਨਾ ਹੀ ਰੈਡੀ ਪਲਾਜ਼ੋ ਦੇ ਨਿਸ਼ਾਨ ਲਗਾਉਣੇ ਆ ਆਪਾਂ ਨੇ। ਲੂਜ਼ਿੰਗ ਪਾਵਾਂਗੇ ਆਪਾਂ ਬੈਕ ਸਾਈਡ ਦੇ ਵਿੱਚ। ਹੁਣ ਦੇਖੋ ਪਲਾਜ਼ੋ ਦੀ ਲੈਂਥ ਹੈਗੀ ਹੈ ਪੈਂਤੀ ਇੰਚ, ਤਾਂ ਆਪਾਂ ਚੌਂਤੀ ਇੰਚ ਤੇ ਨਿਸ਼ਾਨ ਲਗਾਵਾਂਗੇ। ਜਿਹੜਾ ਫੋਲਡਿੰਗ ਦਾ ਸੀ, ਦੇਖੋ ਬਾਰ-ਬਾਰ ਕਈ ਵਾਰ ਨਾ ਕਿਸੇ ਨੂੰ ਪਤਾ ਨਹੀਂ ਚੱਲਦਾ ਹੈਗਾ ਵੀ ਇੰਨਾ ਉੱਪਰ ਨੀਚੇ ਕਿਉਂ ਕੱਢਦੇ ਆ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਦੇਖੋ ਆਪਾਂ ਨੇ ਫੋਲਡਿੰਗ ਦਾ ਨਿਸ਼ਾਨ ਉਹਦਾ ਨੀਚੇ ਲਗਾ ਰੱਖਿਆ ਦੋ ਇੰਚ ਦਾ, ਤੁਸੀਂ ਢਾਈ ਦਾ ਲਗਾਉਣਾ, ਤਿੰਨੋਂ ਤੁਹਾਡੇ ਆਪਣੇ ਤੇ ਡਿਪੈਂਡ ਕਰੂਗਾ ਤੁਸੀਂ ਕਿੰਨੀ ਉਹਦੀ ਫੋਲਡਿੰਗ ਕਰਨੀ ਹੈਗੀ। ਮੰਨ ਲਓ ਮੈਂ ਡੇਢ ਪੌਣੇ ਦੋ ਦੇ ਵਿੱਚ ਇਹਦੀ ਫੋਲਡਿੰਗ ਕਰ ਰਹੀ ਹਾਂ, ਦੇਖੋ ਦੋ ਦੇ ਵਿੱਚ ਫੋਲਡਿੰਗ ਆਪਣੀ। ਹੁਣ ਆਪਾਂ ਆਹ ਨਿਸ਼ਾਨ ਤੋਂ ਮਿਣਨਾ, ਜੇ ਤੁਹਾਡੇ ਪਲਾਜ਼ੋ ਦੀ ਲੈਂਥ ਪੈਂਤੀ ਇੰਚ ਆ ਤਾਂ ਤੁਸੀਂ ਉਹਦੇ ਤੋਂ ਇੱਕ ਇੰਚ ਘੱਟ ਕੱਟੋਗੇ, ਜੇ ਉਹ ਜਿਹੜੀ ਉੱਪਰਲੀ ਬੈਲਟ ਆ ਸਵਾ ਇੰਚ ਦੇ ਵਿੱਚ ਪਾ ਰਹੇ ਹੋ ਤਾਂ ਕਰਕੇ। ਮੰਨ ਲਓ ਜਿਵੇਂ ਮੈਂ ਇੱਥੋਂ ਨਿਸ਼ਾਨ ਲਗਾਇਆ, ਪੈਂਤੀ ਇੰਚ ਆਪਣੀ ਲੰਬਾਈ ਆ, ਤਾਂ ਮੈਂ ਚੌਂਤੀ ਇੰਚ ਤੇ ਨਿਸ਼ਾਨ ਲਗਾਉਂਗੀ। ਦੇਖੋ ਇਸ ਤਰੀਕੇ ਨਾਲ ਤਾਂ ਸਿੱਧਾ ਨਿਸ਼ਾਨ ਲਗਾ ਲੈਣਾਗਾ ਬਿਲਕੁਲ। ਇੱਕ ਇੰਚ ਦੇਖੋ ਆਪਣੇ ਘੱਟ ਦਾ ਨਿਸ਼ਾਨ ਲਗਾਇਆਗਾ, ਕਿਉਂਕਿ ਇਹਦੇ ਉੱਪਰ ਆਪਾਂ ਨੇ ਬੈਲਟ ਲਗਾਉਣੀ ਆ, ਫਰੰਟ ਤੇ ਬੈਲਟ ਲੱਗੂਗੀ, ਬੈਕ ਸਾਈਡ ਤੇ ਲਾਸਟਿਕ, ਸਾਈਡ ਇਹਦੇ ਜਿੱਪ ਲੱਗ ਜੂਗੀ। ਤੇ ਆਪਾਂ ਇਸ ਨਿਸ਼ਾਨ ਤੋਂ ਨੀਚੇ ਨੂੰ ਦਸ ਇੰਚ ਆਸਣ ਦਾ ਨਿਸ਼ਾਨ ਲਗਾਵਾਂਗੇ।
ਹਮੇਸ਼ਾ ਜਦੋਂ ਵੀ ਤੁਸੀਂ ਕੋਈ ਹੁੱਕ ਜਿੱਪ ਵਾਲਾ ਪਲਾਜ਼ੋ ਬਣਾ ਰਹੇ ਹੋਗੇ, ਫਰੰਟ ਤੇ ਬੈਲਟ ਲਗਾ ਕੇ ਪਿੱਛੇ ਇਲਾਸਟਿਕ ਪਾ ਕੇ, ਤਾਂ ਉਹਦਾ ਆਸਣ ਆ ਕੀ ਆ ਛੋਟਾ ਕੱਟਿਆ ਜਾਂਦਾ। ਜਿਵੇਂ ਆਪਾਂ ਨੇ ਦਸ ਇੰਚ ਦਾ ਨਿਸ਼ਾਨ ਲਗਾ ਲਿਆ, ਜਿਨ੍ਹਾਂ ਦਾ ਬੰਨ ਦੇਖੋ ਉੱਚਾ ਹੁੰਦਾ ਉਹ ਤੁਸੀਂ ਸਾਢੇ ਦਸ ਇੰਚ ਵੀ ਲੈ ਸਕਦੇ ਹੋਗੇ ਉਹਦਾ। ਤਾਂ ਇਹ ਨਾਰਮਲ ਨਾਪ ਦੇ ਵਿੱਚ ਦੱਸ ਰਹੀ ਹਾਂ ਤੁਹਾਨੂੰ ਮੈਂ। ਤੇ ਦਸ ਇੰਚ ਤੇ ਆਪਾਂ ਨੇ ਆਸਣ ਦਾ ਨਿਸ਼ਾਨ ਲਗਾਇਆ। ਹੁਣ ਜਿਹੜੀ ਇਹਨਾਂ ਦੀ ਕੰਨੀ ਆ ਉਹ ਬਿਲਕੁਲ ਖਰਾਬ ਆ ਦੇਖੋ, ਤਾਂ ਮੈਂ ਹਾਫ ਇੰਚ ਸਾਈਡ ਤੋਂ ਛੱਡ ਦੂੰਗੀ ਇਸ ਤਰੀਕੇ ਨਾਲ। ਹੁਣ ਆਪਾਂ ਨੇ ਥਾਈਜ਼ ਇਹਨਾਂ ਦਾ ਬਾਰਾਂ ਇੰਚ, ਤਾਂ ਆਪਾਂ ਬਾਰਾਂ ਇੰਚ ਤੇ ਹੀ ਨਿਸ਼ਾਨ ਲਗਾਉਣਾ। ਦੇਖੋ ਆਪਾਂ ਨੇ ਇੱਧਰ ਨੂੰ ਅੰਦਰ ਨੂੰ ਡੇਢ ਇੰਚ ਦੀ ਗੁਲਾਈ ਵਾਸਤੇ ਅੰਦਰ ਨੂੰ ਲੈਤਾ, ਮੰਨ ਲਓ ਅੰਦਰਲੀ ਸਾਈਡ ਵੱਲ ਨੂੰ, ਜਿੱਧਰ ਆਪਾਂ ਥਾਈ ਦਾ ਨਿਸ਼ਾਨ ਲਗਾਇਆ, ਬਾਹਰਲੀ ਸਾਈਡ ਵੱਲ ਨਹੀਂ ਜਾਣਾ। ਆਹ ਆਪਣਾ ਥਾਈ ਦਾ ਨਿਸ਼ਾਨ ਬਾਰਾਂ ਇੰਚ ਹੋ ਗਿਆ, ਅੰਦਰਲੀ ਸਾਈਡ ਤੋਂ ਡੇਢ ਇੰਚ ਦਾ ਆਪਾਂ ਨੇ ਅੰਦਰ ਨੂੰ ਲਗਾਇਆ, ਤਾਂ ਤੁਸੀਂ ਇੱਥੋਂ ਸਿੱਧਾ ਨਿਸ਼ਾਨ ਲਗਾ ਲਓਗੇ। ਦੇਖੋ ਇਸ ਤਰ੍ਹਾਂ। ਬਾਈ ਚਾਂਸ ਜਿਵੇਂ ਤੁਹਾਡੀ ਆਹ ਚੀਜ਼ ਥਾਈਜ਼ ਵਗੈਰਾ ਹੈਵੀ ਨੇ, ਹਿੱਪ ਕਈ ਵਾਰ ਬਹੁਤ ਜ਼ਿਆਦਾ ਪਤਲੀ ਹੁੰਦੀ ਆ ਜਾਂ ਟਾਈਟ ਪਹਿਨਦੇ ਹੁੰਦੇ ਨੇ, ਮੰਨ ਲਓ ਲੂਜ਼ ਜਾਂ ਨਹੀਂ ਰੱਖਦੇ, ਤਾਂ ਤੁਸੀਂ ਜਿਹੜਾ ਆਹ ਨਿਸ਼ਾਨ ਆ ਇਸ ਤਰ੍ਹਾਂ ਫੱਟੀ ਦੇ ਨਾਲ ਅੰਦਰ ਨੂੰ ਕਰਕੇ ਵੀ ਲਗਾ ਸਕਦੇ ਹੋਗੇ ਇਸ ਤਰੀਕੇ ਨਾਲ। ਇਹ ਤੁਹਾਨੂੰ ਜਦੋਂ ਤੁਸੀਂ ਹਿੱਪ ਦਾ ਨਾਪ ਨਾਪੋਗੇ, ਤੁਹਾਡੀ ਕਿੰਨੀ ਹਿੱਪ ਆ, ਤੁਸੀਂ ਉਸ ਹਿਸਾਬ ਨਾਲ ਬਾਅਦ ਦੇ ਵਿੱਚ ਵੀ ਛਟਾਈ ਇਹਦੀ ਪਾ ਸਕਦੇ ਹੋ। ਆਪਾਂ ਨੇ ਆਹ ਲਾਇਆ ਸੀ ਉੱਪਰ ਆਸਣ ਤੋਂ, ਇੱਥੋਂ ਲੈ ਕੇ ਆਸਣ ਦਾ ਨਿਸ਼ਾਨ ਦਸ ਇੰਚ ਤੇ ਇੱਕ ਇੰਚ ਦੀ ਆਪਾਂ ਇੱਥੋਂ ਢਾਲ ਪਾਵਾਂਗੇ, ਉਹ ਤੁਸੀਂ ਸੈਂਟਰ ਦੇ ਵਿੱਚੋਂ ਲੈ ਲਓਗੇ ਢਾਲ ਦਾ ਨਿਸ਼ਾਨ ਲਗਾਇਆ ਜਿਹੜਾ ਆਪਾਂ ਨੇ। ਹੁਣ ਇਹਦੀ ਆਪਾਂ ਇੱਥੋਂ ਪਾਵਾਂਗੇ ਗੁਲਾਈ। ਦੇਖੋ ਹੁਣ ਦੇਖੋ ਆਪਾਂ ਨੇ ਫੱਟੀ ਦੇ ਨਾਲ ਤੁਸੀਂ ਨੇ ਕੀ ਕਰਨਾਗਾ, ਤਿੰਨ ਚਾਰ ਇੰਚ ਤੋਂ ਬਿਲਕੁਲ ਇਸ ਤਰ੍ਹਾਂ ਸਿੱਧਾ ਰੱਖੋਗੇ ਆਹ ਚੀਜ਼ ਨੂੰ, ਕਿਉਂਕਿ ਆਪਾਂ ਨੂੰ ਫੋਲਡਿੰਗ ਵੇਲੇ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ। ਨਾਲੇ ਜਿਹੜੀ ਆਪਣੀ ਪੈਂਟ ਆ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਖੜਮੀ ਖੜਮੀ ਹੋਵੇ, ਜੇ ਤੁਸੀਂ ਐਦਾਂ ਇਹਦੀ ਸ਼ੇਪ ਦਿਓਗੇ ਤਾਂ ਇਸ ਤਰੀਕੇ ਨਾਲ ਬਿਲਕੁਲ ਸਟ੍ਰੇਟ ਨੀਚੇ ਤੋਂ ਪੈਂਟ ਤੁਹਾਡੀ ਖੜੀ ਹੋ ਜੂਗੀ। ਤਾਂ ਤੁਸੀਂ ਫੱਟੀ ਨੂੰ ਥੋੜਾ ਜਿਹਾ ਉੱਪਰ ਉਠਾਉਣਾ, ਜੇ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਦੇਖੋ ਕਾਟ ਪਾਉਂਗੇ ਤਾਂ ਤੁਹਾਡੇ ਥਾਈ ਦੇ ਵਿੱਚੋਂ ਟਾਈਟ ਰਹਿ ਜਾਊਗਾ, ਕਿਉਂਕਿ ਫੱਟੀ ਦੇ ਵਿੱਚ ਇੱਥੇ ਜਿਹੜੀ ਗੁਲਾਈ ਹੁੰਦੀ ਆ ਬਹੁਤ ਜ਼ਿਆਦਾ ਪਾਈ ਪਈ ਹੁੰਦੀ ਆ। ਤਾਂ ਤੁਸੀਂ ਫੱਟੀ ਨੂੰ ਹਲਕਾ ਜਿਹਾ ਉੱਪਰ ਕਰੋਗੇ ਇਸ ਤਰੀਕੇ ਨਾਲ ਤੇ ਇੱਥੇ ਨਿਸ਼ਾਨ ਦੇ ਨਾਲ ਮਿਲਾ ਕੇ ਇਹਦੀ ਗੁਲਾਈ ਪਾ ਦੋਗੇ, ਇਸ ਤਰ੍ਹਾਂ ਨਿਸ਼ਾਨ ਲਗਾ ਲਓਗੇ ਤੁਸੀਂ। ਹੁਣ ਦੇਖੋ ਇਸੇ ਤਰੀਕੇ ਨਾਲ ਮੈਂ ਫੱਟੀ ਨੂੰ ਦੇਖੋ ਇਸ ਤਰ੍ਹਾਂ ਕਰਕੇ ਨਹੀਂ ਸ਼ੇਪ ਪਾਉਣੀ, ਤਾਂ ਤੁਸੀਂ ਬਾਹਰਲੇ ਪਾਸੇ ਨੂੰ ਪਾਉਣੀ ਆ ਜਿੱਧਰਲੇ ਪਾਸੇ ਇਸ ਤਰ੍ਹਾਂ ਗੁਲਾਈ ਬਣੀ ਹੁੰਦੀ ਆ। ਇਸੇ ਤਰ੍ਹਾਂ ਮੈਂ ਨਿਸ਼ਾਨ ਇਹਦਾ ਬਿਲਕੁਲ ਇੱਥੇ ਸਿੱਧਾ ਲਗਾ ਲੂੰਗੀ। ਜਿਹੜਾ ਆਪਾਂ ਨੇ ਆਹ ਨਿਸ਼ਾਨ ਲਗਾਇਆ, ਫੱਟੀ ਨੂੰ ਥੋੜਾ ਜਿਹਾ ਉੱਪਰ ਨੂੰ ਉਠਾਵਾਂਗੇ ਆਪਾਂ, ਤਾਂ ਇਸ ਤਰੀਕੇ ਨਾਲ ਹੀ ਨਿਸ਼ਾਨ ਇੱਧਰ ਨੂੰ ਲਗਾ ਲਾਂਗੇ। ਆਹ ਦੇਖੋ, ਆਹ ਦੇਖੋ ਜਿਹੜੇ ਆਪਾਂ ਨੇ ਆਹ ਨਿਸ਼ਾਨ ਲਗਾਇਆ, ਇਸ ਨਿਸ਼ਾਨਾਂ ਤੇ ਆਪਾਂ ਇਸ ਤਰ੍ਹਾਂ ਦੀ ਕਟਿੰਗ ਕਰਦੇ ਜਾਵਾਂਗੇ। ਇਹ ਆਪਣੇ ਬਿਲਕੁਲ ਰੈਡੀ ਪਲਾਜ਼ੋ ਜਿੰਨਾ ਆਪਾਂ ਨੂੰ ਤਿਆਰ ਚਾਹੀਦਾ ਉਸ ਹਿਸਾਬ ਦੇ ਆਪਣੇ ਨਿਸ਼ਾਨ ਲਗਾਏ ਸੀ ਤੇ ਉਸ ਹੀ ਆਪਾਂ ਕਟਿੰਗ ਕਰ ਰਹੇ ਹਾਂਗੇ। ਹਾਂ ਆਪਾਂ ਨੇ ਢਾਲ ਦਾ ਨਿਸ਼ਾਨ ਲਗਾਇਆ ਸੀ ਤਾਂ ਉਸੇ ਤਰੀਕੇ ਨਾਲ ਆਪਾਂ ਇਹਦੀ ਢਾਲ ਪਾ ਰਹੇ ਹਾਂ। ਦੇਖੋ ਹੁੱਕ ਜਿੱਪ ਵਾਲਾ ਪਲਾਜ਼ੋ ਆ ਇਹ ਆਪਣਾ।
ਬਿਲਕੁਲ ਨਿਸ਼ਾਨਾਂ ਦੇ ਹਿਸਾਬ ਨਾਲ, ਕਿਉਂਕਿ ਆਪਣੇ ਨਿਸ਼ਾਨ ਬਿਲਕੁਲ ਸਹੀ ਤਰੀਕੇ ਨਾਲ ਲਗਾਏ ਨੇ, ਤਾਂ ਆਪਾਂ ਇਸ ਤਰ੍ਹਾਂ ਹੀ ਨਿਸ਼ਾਨਾਂ ਦੇ ਉੱਪਰ ਉਹਦੀ ਕਟਿੰਗ ਕਰ ਦਾਂਗੇ। ਦੇਖੋ ਹੁਣ ਦੇਖੋ ਤੁਸੀਂ ਨੇ ਇਹਦੇ ਕਮਰ ਦਾ ਨਾਪ ਉਹ ਕਿਸ ਤਰੀਕੇ ਨਾਲ ਨਾਪਣਾਗਾ। ਜਿਵੇਂ ਆਪਣੀ ਕਮਰ ਆ ਜਿਹੜੀ ਉਹਨਾਂ ਦੀ ਉਹ ਬੱਤੀ ਇੰਚ ਆ, ਮੰਨ ਲਓ ਹਿੱਪ ਦਾ ਨਾਪ ਆ ਜਿਹੜਾ ਉਹਨਾਂ ਦਾ ਬੱਤੀ ਇੰਚ ਦਾ ਮਿਣਿਆ ਹੋਇਆ ਰਾਉਂਡ ਦੇ ਵਿੱਚ ਇਸ ਤਰੀਕੇ ਨਾਲ। ਬੱਤੀ ਦਾ ਹਾਫ ਹੋ ਗਿਆ ਸੋਲਾਂ ਇੰਚ, ਤਾਂ ਸੋਲਾਂ ਦਾ ਆਪਾਂ ਚੌਥੇ ਹਿੱਸੇ ਦਾ ਨਿਸ਼ਾਨ ਲਗਾਵਾਂਗੇ। ਦੇਖੋ ਇੱਥੇ ਅੱਠ ਇੰਚ ਤੇ, ਮੰਨ ਲਓ ਚਾਰ ਇੰਚ ਤੇ ਨਿਸ਼ਾਨ ਲਗਾਤਾ। ਇਹ ਤੁਸੀਂ ਨਿਸ਼ਾਨ ਇੱਥੋਂ ਸਾਈਡ ਤੋਂ ਮਾਰਜਨ ਛੱਡ ਕੇ ਹੀ ਲਗਾਉਣਾ ਹੁੰਦਾ। ਦੇਖੋ ਇਸ ਤਰੀਕੇ ਨਾਲ ਕਿੰਨਾ ਤੁਸੀਂ ਸਿਲਾਈਆਂ ਦੇ ਵਿੱਚ ਦੇ ਰਹੇ ਹੋਗੇ। ਤਾਂ ਦੇਖੋ ਆ ਦੇਖੋ ਚਾਰ ਇੰਚ ਤੇ ਮੈਂ ਇੱਥੇ ਕੱਟ ਲਗਾਤਾ, ਇੱਥੇ ਆਪਾਂ ਨੇ ਪਾਉਣੀ ਹੋਊਗੀ ਇਸ ਤਰੀਕੇ ਨਾਲ ਪਲੇਟ ਤਿਰਛੀ ਦੇ ਵਿੱਚ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਜਿਹੜਾ ਆਪਣੇ ਕੋਲੇ ਕੱਪੜਾ ਸੀ ਉਹ ਕਿਸ ਤਰੀਕੇ ਨਾਲ ਆਪਣਾ ਯੂਜ਼ ਕਰਾਂਗੇ ਉਹਨੂੰ ਆਪਾਂ। ਦੇਖੋ ਆ ਆਪਣਾ ਪੀਸ ਉਤਰਿਆ ਗੋਲ ਸਾਈਡ, ਇਹ ਆਪਣਾ ਕੀ ਲੱਗ ਜੂਗਾ, ਬਾਹਾਂ ਤੇ ਲੱਗ ਜੂਗਾ। ਆ ਜਿਹੜਾ ਗੋਲ ਆ ਦੋਨੇ ਬਾਜੂਆਂ ਦਾ ਕੱਪੜਾ ਉਤਰ ਗਿਆ। ਹੁਣ ਜਿਹੜੀ ਆਪਣੇ ਇਹਦੀ ਬੈਕ ਕੱਟਣੀ ਆ, ਉਹ ਜਿਹੜਾ ਸ਼ਰਟ ਦੇ ਨਾਲੋਂ ਸਾਈਡ ਤੋਂ ਪੀਸ ਉਤਰਿਆ ਸੀਗਾ ਉਹਦੀ ਆਪਾਂ ਕੱਟ ਦਾਂਗੇ ਬੈਕ ਆਰਾਮ ਨਾਲ, ਨਾਲ ਤਾਂ ਆਪਣੀ ਲੈਂਥ ਆਊਗੀ ਤੇ ਨਾਲੇ ਆਊਗਾ ਆਪਣਾ ਥਾਈਜ਼ ਦਾ ਨਾਪ। ਜਿਹੜੀ ਆਪਣੇ ਲੂਜ਼ਿੰਗ ਵਗੈਰਾ ਪਾਉਣੀ ਆ ਸਾਰਾ ਕੁਝ ਇਹਦੇ ਵਿੱਚ ਹੀ ਆ ਜਾਊਗਾ। ਨੀਚੇ ਤੋਂ ਤੁਸੀਂ ਇਸ ਪੱਲੇ ਦੀ ਚੰਗੀ ਤਰ੍ਹਾਂ ਫਿਨਿਸ਼ਿੰਗ ਕਰ ਦੇਣੀ ਹੈ। ਦੇਖੋ ਇਸ ਤਰ੍ਹਾਂ, ਕਿਉਂਕਿ ਆਪਾਂ ਨੂੰ ਜਦੋਂ ਫੋਲਡਿੰਗ ਕਰਨੀ ਹੁੰਦੀ ਹੈ ਤਾਂ ਕੋਈ ਵੀ ਪ੍ਰੋਬਲਮ ਨਾ ਆਵੇ। ਇਸੇ ਤਰੀਕੇ ਨਾਲ ਮੈਂ ਇਹਦੇ ਉੱਪਰ ਰੱਖ ਲੂੰਗੀ ਕੱਪੜੇ ਨੂੰ। ਆ ਦੇਖੋ ਸਾਈਡਾਂ ਤੋਂ ਵੀ ਆਪਣਾ ਬਹੁਤ ਜ਼ਿਆਦਾ ਕੱਪੜਾ ਫਿਰ ਵੀ ਆਪਾਂ ਨੂੰ ਉਤਰ ਜੂਗਾ। ਬਰਤਨ ਕਰਨ ਵਾਸਤੇ ਕੋਈ ਵੀ ਚੀਜ਼ ਨੂੰ ਆਪਾਂ ਉਹ ਕਰਨਾ, ਇਹਨੂੰ ਮੰਨ ਲਓ ਹੁੱਕ ਵਗੈਰਾ ਲਗਾਉਣੀ ਆ, ਜੇ ਆਪਾਂ ਸੌਰੀ ਜਿੱਪ ਵਗੈਰਾ ਲਗਾਉਣ ਵਾਸਤੇ, ਫਲਾਈਆਂ ਵਾਸਤੇ ਕੱਪੜਾ ਚਾਹੀਦਾ ਹੋਊਗਾ ਜੋ ਵੀ ਆਪਾਂ ਨੂੰ, ਉਹ ਸਾਈਡ ਤੋਂ ਉਤਰ ਜੂਗਾ। ਆ ਦੇਖੋ ਨੇ ਜਿਹੜੀ ਆਪਣੀ ਆ ਗਲਾਈ ਪਾਈ ਹੋਈ, ਗਲਾਈ ਤੋਂ ਦੋ ਸੂਤ ਨੀਚੇ ਨੂੰ ਨਿਸ਼ਾਨ ਲਗਾਉਂਗੇ, ਬਿਲਕੁਲ ਸਿੱਧਾ ਨਿਸ਼ਾਨ ਲਗਾ ਲਿਆ। ਤਾਂ ਜਿਹੜੀ ਆਪਾਂ ਨੇ ਲੂਜ਼ਿੰਗ ਪਾਉਣੀ ਆ ਉਹ ਸਿਰਫ ਆਪਾਂ ਦੋ ਇੰਚ ਦੀ ਹੀ ਲੂਜ਼ਿੰਗ ਪਾਵਾਂਗੇ। ਜਿਹੜੀ ਆਪਾਂ ਨੇ ਇੱਥੋਂ ਦੇਣੀ ਹੁੰਦੀ ਹੈ ਉਹ ਸਿਰਫ ਇੱਕ ਇੰਚ ਦੀ ਹੀ ਦੇਣੀ ਹੁੰਦੀ ਹੈ, ਕਿਉਂਕਿ ਆਪਾਂ ਨੇ ਸਿਲਾਈਆਂ ਵਾਸਤੇ ਹੀ ਦੇਣੀ ਹੁੰਦੀ ਹੈ। ਨੀਚੇ ਤੋਂ ਆਪਾਂ ਇੱਥੋਂ ਦੋ ਇੰਚ ਦੀ ਲੂਜ਼ਿੰਗ ਤਾਂ ਪਾਉਣੇ ਹੁੰਦੇ ਆ ਵੀ ਥਾਈਜ਼ ਤੋਂ ਉੱਪਰੋਂ ਹੈਵੀ ਹੁੰਦੇ ਨੇ ਆਪਣੇ, ਤਾਂ ਕਰਕੇ ਆਪਾਂ ਨੇ ਦੋ ਇੰਚ ਦੀ ਲੂਜ਼ਿੰਗ ਪਾਉਣੀ ਹੁੰਦੀ ਆ। ਜਿਹੜੀ ਆਪਾਂ ਨੇ ਆ ਉੱਪਰੋਂ ਪਾਉਣੀ ਆ ਇਹ ਵੀ ਆਪਾਂ ਇੱਕ ਇੰਚ ਦੇ ਹੀ ਵਿੱਚ ਹੀ ਪਾਵਾਂਗੇ। ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਗੁਲਾਈ ਨੂੰ ਕੀ ਕਰੋਗੇ, ਮਿਲਾ ਦੋਗੇ। ਹੁਣ ਆਪਾਂ ਫੱਟੀ ਦੀ ਮਦਦ ਨਾਲ ਫੇਰ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਦੇਖੋ ਫਿਲਹਾਲ ਫੱਟੀ ਦੀ ਸ਼ੇਪ ਇਸੇ ਤਰੀਕੇ ਨਾਲ ਬਣੀ ਹੁੰਦੀ ਆ, ਤਾਂ ਉਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਹੁਣ ਆਪਾਂ ਇਹਦੀ ਕਟਿੰਗ ਫੇਰ ਕਰ ਦਾਂਗੇ। ਆਪਣੇ ਬੈਕ ਪੀਸ ਦੀ ਕਟਿੰਗ ਹੋ ਰਹੀ ਆ, ਫਰੰਟ ਦੀ ਆਪਾਂ ਪਹਿਲਾਂ ਕਰ ਚੁੱਕੇ ਆਂਗੇ।
ਹੁਣ ਤੁਸੀਂ ਦੇਖੋ, ਜਿਹੜੀ ਆਪਾਂ ਨੇ ਇੱਥੋਂ ਕਰਨੀ ਹੁੰਦੀ ਹੈ, ਲਾਸਟਿਕ ਪਾਉਣਾ ਹੁੰਦਾ ਜਿਹੜੀ ਸਾਈਡ ਤੋਂ, ਮੰਨ ਲਓ ਬੈਕ ਵਾਲੀ ਸਾਈਡ ਤੋਂ, ਤਾਂ ਆਪਾਂ ਨੇ ਕਿੰਨਾ ਪੱਲਾ ਵੱਧ ਕੱਟਣਾ ਉਹ ਤੁਹਾਨੂੰ ਦੱਸਾਂਗੇ ਆਪਾਂ ਇੰਨੇ ਕੇ ਸਾਈਜ਼ ਦੇ ਵਿੱਚ। ਤਾਂ ਦੇਖੋ, ਜਿਵੇਂ ਆਪਾਂ ਸਿਰਫ ਉੱਪਰੋਂ ਢਾਈ ਤਿੰਨ ਢਾਈ ਇੰਚ ਲਵਾਂਗੇ, ਢਾਈ ਤਿੰਨ ਦੇ ਵਿੱਚ ਲਵਾਂਗੇ, ਕਿਉਂਕਿ ਸਵਾ ਇੰਚ ਆਪਣਾ ਬੈਲਟ ਲੱਗ ਜੂਗਾ, ਆ ਆਪਣਾ ਲਾਸਟਿਕ ਵਾਸਤੇ ਫੋਲਡਿੰਗ ਦਾ ਰਹਿ ਜੂਗਾ। ਤਾਂ ਤਿੰਨ ਇੰਚ ਪੀਸ ਤੁਸੀਂ ਨੇ ਉੱਪਰੋਂ ਲੈਣਾ ਗਾ ਇਹਦਾ, ਇਸ ਤਰ੍ਹਾਂ ਕੱਟ ਲਗਾ ਲਿਆ। ਦੇਖੋ, ਜਿਹੜਾ ਆਪਾਂ ਨੇ ਉੱਪਰੋਂ ਵਧਮਾ ਪਾਉਣਾ ਉਹ ਆਪਾਂ ਪਾਵਾਂਗੇ ਪੰਜ, ਸਾਢੇ ਪੰਜ, ਪੰਜ ਇੰਚ ਵੀ ਬਹੁਤ ਆਗਾ। ਦੇਖੋ, ਨਾਪ ਬਿਲਕੁਲ ਪਤਲਾ, ਦੇਖੋ ਇਹਨਾਂ ਦੇ ਕੋਈ ਹਿੱਪਸ ਵਗੈਰਾ ਹੈਵੀ ਨਹੀਂ, ਕੁਝ ਵੀ ਨਹੀਂ, ਮੰਨ ਲਓ ਨਾਰਮਲ ਨਾਪ ਹੈ ਇਹ। ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਸ਼ੇਪ ਪਾ ਦੋਗੇ। ਜੇ ਨਾਪ ਹੈਵੀ ਆ ਤਾਂ ਤੁਸੀਂ ਤੁਹਾਨੂੰ ਇਹ ਛੇ ਸਾਢੇ ਛੇ ਦੇ ਵਿੱਚ ਵੀ ਲੈਣਾ ਪੈ ਸਕਦਾ ਗਾ। ਇਹ ਆਪਾਂ ਨੇ ਪਾਈ ਸੀ ਤੁਹਾਨੂੰ ਪਲਾਜ਼ੋ ਦੀ, ਪੈਂਟ ਹੁੱਕ ਜਿੱਪ ਵਾਲਾ ਨਾਰਮਲ ਨਾਪ ਦੇ ਵਿੱਚ ਆ। ਆ ਦੇਖੋ, ਇਹ ਆਪਣਾ ਬੱਤੀ ਇੰਚ ਹਿੱਪ ਦਾ ਪਲਾਜ਼ੋ ਆ ਤੇ ਬਾਈ ਇੰਚ ਇਹਨਾਂ ਦਾ ਥਾਈਜ਼ ਦਾ ਨਾਪ ਸੀ। ਗੋਲ ਦੇ ਵਿੱਚ ਮਿਲਿਆ ਤਾਂ ਆਪਾਂ ਨੇ ਬਾਰਾਂ ਇੰਚ ਪਾਇਆ ਸੀ, ਦੋ ਇੰਚ ਇਹਦੇ ਵਿੱਚ ਪਲੱਸ ਕਰਕੇ ਬਾਰਾਂ ਇੰਚ, ਮੰਨ ਲਓ ਇੱਕ ਸਾਈਡ ਦਾ ਆਪਣਾ ਜਿਹੜਾ ਥਾਈਜ਼ ਆ ਬਾਰਾਂ ਇੰਚ ਦੇ ਵਿੱਚ ਆ, ਹੁੱਕ ਜਿੱਪ ਵਾਲਾ ਪਲਾਜ਼ੋ ਆ। ਹੁਣ ਦੇਖੋ, ਜਿਹੜਾ ਵੇਸਟ ਕੱਪੜਾ ਨਿਕਲਿਆ ਇਹਨੂੰ ਆਪਾਂ ਕਿਸ ਤਰ੍ਹਾਂ ਕਰਨਾਗਾ। ਹੁਣ ਜਿਹੜਾ ਦੇਖੋ ਮੰਨ ਲਓ ਆਹ ਕੱਪੜਾ ਉਤਰਿਆ ਗੋਲ ਦੇ ਵਿੱਚ, ਆਪਾਂ ਨੂੰ ਸਿਰਫ ਇਹਦੇ ਵਿੱਚ ਇਕੱਲਾ ਜੋੜ ਹੀ ਪਾਉਣਾ ਪਊਗਾ ਪਾਕਟ ਵਾਸਤੇ, ਕਿਉਂਕਿ ਗਲਾਈ ਇਹਦੀ ਫਿਲਹਾਲ ਪਹਿਲੀ ਪਈ ਹੋਈ ਆ। ਤਾਂ ਆਪਾਂ ਇਸ ਤਰੀਕੇ ਨਾਲ ਥੋੜੀ ਜਿਹੀ ਸ਼ੇਪ ਦੇ ਕੇ ਇਹਦੀ ਇਸ ਤਰ੍ਹਾਂ ਇਹਦੀ ਪਾਕਟ ਕੱਢ ਲਾਂਗੇ ਇਹਦੇ ਵਿੱਚੋਂ। ਸਿਰਫ ਇੱਕ ਜੋੜ ਪਾਉਣਾ ਪਊਗਾ। ਆਪਣਾ ਕੱਪੜਾ ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਉਹ ਕੀਤਾਗਾ, ਨਾਲ ਤਾਂ ਆਪਣੇ ਸ਼ਰਟ ਤੇ ਲਾਈਨਿੰਗ ਪੂਰੀ ਆਊਗੀ ਤੇ ਨਾਲੇ ਆਪਣਾ ਪਲਾਜ਼ੋ ਪੂਰਾ ਕੰਪਲੀਟ ਹੋ ਜਾਊਗਾ ਇਹਦੇ ਵਿੱਚ। ਹਾਂਜੀ, ਇਹ ਸੀ ਆਪਣੀ ਵੀਡੀਓ ਪੈਂਟ ਪਲਾਜ਼ੋ ਦੀ, ਬਿਲਕੁਲ ਨਾਰਮਲ ਨਾਪ ਦੇ ਵਿੱਚ ਸੀਗਾ, ਬਿਲਕੁਲ ਪਤਲਾ ਨਾਪ ਮੰਨ ਲਓ। ਤੇ ਆਪਾਂ ਨੇ ਤੁਹਾਨੂੰ ਚੰਗੀ ਤਰੀਕੇ ਨਾਲ ਇਹ ਦੱਸਿਆਗਾ ਵੀ ਕਿਸ ਤਰ੍ਹਾਂ ਉਹਦੀ ਕਟਿੰਗ ਕਰਨੀ ਹੈ, ਕਿਉਂਕਿ ਇਹਦੇ ਵਿੱਚ ਕੱਪੜਾ ਲਾਈਨਿੰਗ ਦਾ ਵਿੱਚ ਹੀ ਦਿੱਤਾ ਹੋਇਆ ਸੀ। ਕਈ ਵਾਰ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ ਵੀ ਕੱਪੜਾ, ਆਪਾਂ ਕਹਿ ਦਿੰਦੇ ਆ ਵੀ ਲਾਈਨਿੰਗ ਸ਼ਰਟ ਤੇ ਅਲੱਗ ਦੀ ਲੱਗੂਗੀ, ਕਿਉਂਕਿ ਕਈ ਵਾਰ ਇਦਾਂ ਦੇ ਪਤਲੇ ਸਟੱਫ ਦੇ ਵਿੱਚ ਕੱਪੜਾ ਲਾਈਨਿੰਗ ਵਾਲਾ ਵਿੱਚ ਹੀ ਦਿੱਤਾ ਹੁੰਦਾਗਾ। ਤਾਂ ਉਹਨੂੰ ਤੁਸੀਂ ਕਿਸ ਤਰੀਕੇ ਨਾਲ ਵਿਉਂਤ ਸਕਦੇ ਹੋ, ਤਾਂ ਤੁਸੀਂ ਉਹ ਇਸ ਵੀਡੀਓ ਦੇ ਵਿੱਚ ਦੇਖ ਕੇ ਆਪਣਾ ਸੂਟ ਦੀ ਕਟਿੰਗ ਕਰ ਸਕਦੇ ਹੋ ਚੰਗੇ ਤਰੀਕੇ ਨਾਲ।